ਬਾਈ ਜੀ, ਮੇਰਾ ਨਾਮ ਹੈ ਅਮਨਦੀਪ ਸਿੰਘ। ਮਾਮਲਾ ਟੈਂਕੀ ਤੇ ਚੜ੍ਹਨ ਦਾ ਇਹ ਹੈ ਵੀ ਪਰ ਬਿਜਲੀ ਬੋਰਡ ਵਾਲੇ ਆ ਕੇ ਆਪਣੇ ਘਰਾਂ 'ਚ ਕੁੰਡੀਆਂ ਫੜਨ ਨੂੰ ਆਉਂਦੇ ਨੇ, ਪਰ ਉਹਨਾਂ ਕੋਲੇ ਕੋਈ I card ਨਹੀਂ, ਕੋਈ ਆਇਡੈਂਟੀ ਕਾਰਡ ਨਹੀਂ, ਕੁਛ ਨਹੀਂ ਹੈਗਾ। ਸਾਡੀ ਪ੍ਰਾਈਵੇਟ ਪ੍ਰਾਪਰਟੀ 'ਚ ਵੜਦੇ ਨੇ, ਉੱਥੇ ਵੀ ਆ ਕੇ ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ ਤੇ ਹਜੇ ਸਾਨੂੰ ਇਹ ਉੱਪਰ ਦੀ ਇਹ ਕਹਿੰਦੇ ਨੇ ਵੀ ਤੁਹਾਡੇ ਕੁੰਡੀਆਂ ਲੱਗੀਆਂ ਨੇ। ਹਾਂ, ਤੁਸੀਂ ਕੁੰਡੀਆਂ ਫੜੋ, ਜਿਹਦੇ ਲੱਗੀਆਂ ਫੜ ਲਓ, ਕੋਈ ਦਿੱਕਤ ਨਹੀਂ ਹੈਗੀ, ਪਰ ਤੁਸੀਂ ਆਪਦੀ ਪਹਿਚਾਣ ਤਾਂ ਲੈ ਕੇ ਆਓ। ਪਹਿਚਾਣ ਤੋਂ ਬਿਨਾਂ ਤੁਸੀਂ ਸਾਡੇ ਘਰੇ ਆਓ, ਘਰਾਂ 'ਚ ਵੜਦੇ ਹੋ। ਜੇ ਸਾਡੇ 'ਚੋਂ ਕਿਸੇ ਨੇ ਕੋਈ ਤੁਹਾਡੇ ਨਾਲ ਧੱਕਾ ਮੁੱਕੀ ਹੋ ਗਈ ਜਾਂ ਕੋਈ ਜ਼ਿਆਦਾ ਧੱਕਾ ਹੋ ਗਿਆ, ਫਿਰ ਤੁਸੀਂ ਸਾਨੂੰ ਹੀ ਦੋਸ਼ੀ ਠਹਿਰਾਉਣਾ। ਹੁਣ ਅਸੀਂ ਇਸ ਕਰਕੇ ਇਹ ਮੰਗ ਲੈ ਕੇ ਉੱਪਰ ਚੜ੍ਹੇ ਹਾਂ ਵੀ ਇੱਕ ਤਾਂ ਇਹ ਆਪਦਾ I card, identity card ਪਾ ਕੇ ਆਉਣ, ਇੱਕ ਕੋਈ ਇਹਨਾਂ ਦਾ ਟਾਈਮ ਟੇਬਲ ਆਪਦਾ ਸਾਨੂੰ ਪੱਕਾ ਦੱਸਣ। ਜਦੋਂ ਤਾਂ ਸਾਨੂੰ ਜ਼ਰੂਰਤ ਹੁੰਦੀ ਆ, ਉਹ ਤਾਂ ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਉਹ ਤਾਂ ਇਹ ਕਹਿੰਦੇ ਨੇ ਸਾਡਾ ਚਾਰ ਤੋਂ ਪੰਜ ਵਜੇ ਤੱਕ ਟਾਈਮ ਹੈ ਜੀ। ਰਾਤ ਨੂੰ ਸਾਡੇ ਘਰਾਂ ਦੀ ਲਾਈਟ ਕੱਟੀ ਜਾਂਦੀ ਹੈ ਜਦੋਂ, ਉਦੋਂ ਇਹਨਾਂ ਨੂੰ ਫੋਨ ਕਰੋ, ਇਹ ਇਸ ਚੀਜ਼ ਤੇ ਜ਼ੋਰ ਦਿੰਦੇ ਨੇ ਕਿ ਸਾਡਾ ਜੀ ਟਾਈਮ ਖਤਮ ਹੋ ਗਿਆ, ਕੱਲ੍ਹ ਨੂੰ ਦੇਖੀ ਜਾਊਗੀ। ਜਾਂ ਕੋਈ ਸਾਡੇ ਮੀਟਰਾਂ ਦੀ ਪ੍ਰੋਬਲਮ ਹੁੰਦੀ ਹੈ, ਉਸ ਟਾਈਮ ਵੀ ਇਹਨਾਂ ਦਾ ਇਹੀ ਹੁੰਦਾ ਕਿ ਅਸੀਂ ਬਿਜ਼ੀ ਹਾਂ ਜਾਂ ਸਾਡੇ ਕੋਲੇ ਫੇਰ ਆਇਓ। ਪਰ ਘਰਾਂ 'ਚ ਜਦੋਂ ਵੜਨਾ ਹੈਗਾ, ਉਦੋਂ ਇਹਨਾਂ ਕੋਲੇ ਖੁੱਲ੍ਹਾ ਟਾਈਮ ਹੈ, ਸੁਬਾਹ ਤਿੰਨ ਵਜੇ ਵੀ ਆ ਜਾਂਦੇ ਨੇ, ਸਾਡੀ ਪ੍ਰਾਈਵੇਟ ਪ੍ਰਾਪਰਟੀ 'ਚ ਵੜਦੇ ਨੇ। ਸਾਡੀ ਰਾਤਾਂ ਦੇ ਜੋ ਅਸੀਂ ਸੌਂਦੇ ਹਾਂ, ਦਸ ਮਿੰਟ ਬੰਦਾ ਆਪਦੀ ਰਾਤ ਨੂੰ ਸੌਂਦਾ, ਦੋ ਘੰਟੇ ਤਿੰਨ ਘੰਟੇ। ਪਹਿਲੀ ਗੱਲ ਤਾਂ ਇਹ ਜ਼ਿੰਦਗੀ ਉਹਨਾਂ ਦੇ ਲੋਕਾਂ ਦੀ ਇੰਨੀ ਬਿਜ਼ੀ ਹੈ ਤੇ ਇਹ ਆ ਕੇ ਫਿੱਟ ਕਰਦੇ ਨੇ, ਉਹ ਵੀ ਬਿਨਾਂ ਕਿਸੇ ਆਇਡੈਂਟੀਫਿਕੇਸ਼ਨ ਤੋਂ।
ਅੱਜ ਕਿੰਨੇ ਬੰਦੇ ਟੱਪੇ, ਕਿੰਨਾਂ ਵੱਲੋਂ ਚੈਕਿੰਗ ਕੀਤੀ ਗਈ ਹੈ ਜੀ?
ਅੱਜ ਘੱਟੋ ਘੱਟ ਇਹ ਦਸ ਬੰਦੇ ਸੀਗੇ ਜੀ। ਦਸਾਂ ਬੰਦਿਆਂ ਚੋਂ ਕਿਸੇ ਦੇ ਕੋਈ I card ਨਹੀਂ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ, ਨਾ ਕੋਈ ਪਿੰਡ ਦਾ ਚੌਕੀਦਾਰ ਹੈ, ਨਾ ਕੁਝ ਹੋਰ। ਸਿੱਧਾ ਆ ਕੇ ਕੰਧਾਂ ਟੱਪੀਆਂ, ਅੰਦਰ ਵੜ ਗਏ। ਸਾਨੂੰ ਖਤਰਾ ਇਹ ਹੋ ਜਾਂਦਾ ਵੀ ਇਹ ਕਹਿੰਦੇ ਇਹ ਕਹਿੰਦੇ ਮੁਲਾਜ਼ਮ ਆ ਅਸੀਂ, ਹੋਣਗੇ ਮੁਲਾਜ਼ਮ, ਪਰ ਸਾਨੂੰ ਨਹੀਂ ਪਤਾ, ਹੋ ਸਕਦਾ ਇਹਨਾਂ ਦੇ ਭੇਸ 'ਚ ਕੋਈ ਚੋਰ ਡਾਕੂ ਹੀ ਆ ਜੇ ਸਾਡੇ। ਇਸ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਆ ਵੀ ਇੱਕ ਤਾਂ ਇਹ ਜਿਹੜਾ ਸਾਡੇ ਘਰਾਂ 'ਚ ਅੱਜ ਕੰਧਾਂ ਟੱਪ ਕੇ ਵੜੇ ਨੇ, ਸਾਨੂੰ ਚੋਰ ਕਹਿੰਦੇ ਨੇ, ਖੁਦ ਚੋਰ ਨੇ, ਚੋਰਾਂ ਦੀ ਤਰ੍ਹਾਂ ਸਾਡੇ ਘਰੇ ਵੜੇ, ਇਹਨਾਂ ਤੇ ਕੇਸ ਕੀਤਾ ਜਾਵੇ ਜਿਹੜੇ ਜਿਹੜੇ ਪ੍ਰਸ਼ਾਸਨ ਦੇ ਬਿਜਲੀ ਬੋਰਡ ਦੇ ਬੰਦੇ ਅੰਦਰ ਵੜੇ ਨੇਗੇ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ? ਹੁਣ ਟੈਂਕੀ ਦੇ ਫੈਸਲਾ ਲਿਆ ਤੁਸੀਂ ਕਹਿੰਦਾ, ਹੁਣ ਕਿੰਨੇ ਟਾਈਮ ਤੱਕ ਨਹੀਂ ਉਤਰਦੇ ਤੁਸੀਂ?
ਜਦ ਤੱਕ ਫੈਸਲਾ ਨਹੀਂ ਹੁੰਦਾ, ਅਸੀਂ ਥੱਲੇ ਨਹੀਂ ਉਤਰਾਂਗੇ।
ਨਾਮ ਮੇਰਾ ਕੁਲਦੀਪ ਸਿੰਘ ਹੈ, ਪਿੰਡ ਧੌਲਾ। ਟੈਂਕੀ ਤੇ ਚੜ੍ਹਨ ਦਾ ਮਾਮਲਾ ਇਹ ਹੈ ਵੀ ਬਿਜਲੀ ਮੁਲਾਜ਼ਮ ਕਹਿ ਸਕਦੇ ਆਪਾਂ, ਐਕਸ਼ਨ ਐਸਡੀਐਮ ਸਾਹਿਬ, ਤੇ ਉਹਨਾਂ ਵੱਲੋਂ ਸਾਡੇ ਪਿੰਡ ਦੇ ਵਿੱਚ ਕਿਹਾ ਜਾਂਦਾ ਹੈ ਵੀ ਬਿਜਲੀ ਚੋਰੀ ਕਰਦੇ ਆ। ਵੀ ਤੁਸੀਂ ਚਲੋ ਮੰਨਦੇ ਆ ਵੀ ਉਹਨਾਂ ਦੀ ਡਿਊਟੀ ਹੈ ਬਿਜਲੀ ਚੋਰੀ ਫੜਨੀ, ਅਸੀਂ ਨਹੀਂ ਕਹਿੰਦੇ, ਪਰ ਆਪਦੀ ਡਿਊਟੀ ਕਰਨ, ਪਰ ਸਾਡੇ ਵੱਲੋਂ ਜਿਹੜੇ ਮੰਗਾਂ ਉਹਨਾਂ ਨੂੰ ਪਹਿਲਾਂ ਦੱਸੀਆਂ ਜਾਂਦੀਆਂ ਨੇ ਤੇ ਅੱਜ ਦੀ ਵੀ ਦੱਸਾਂਗੇ ਨਾਲ ਜੁੜਦੀ। ਪਹਿਲਾਂ ਜਿੰਨੇ ਸਾਡੇ ਟਰਾਂਸਫਾਰਮ ਆ, ਤਾਰਾਂ ਨੇ, ਉਹ ਤਾਂ ਉਹ ਸਹੀ ਨਹੀਂ ਕਰਨ ਆਉਂਦੇ। ਉਹ ਕਹਿੰਦੇ ਜੀ ਦਸ ਵਜੇ ਤੋਂ ਲੈ ਕੇ ਅਸੀਂ ਚਾਰ ਪੰਜ ਵਜੇ ਤੱਕ ਆ। ਪਰ ਹੁਣ ਜਦੋਂ ਘਰਾਂ ਦੇ ਵਿੱਚ ਜਿਹੜੀ ਉਹ ਗੱਲ ਕਰਦੇ ਕੁੰਡੀਆਂ ਫੜਨੀਆਂ, ਉਹ ਕਹਿੰਦੇ ਸਾਨੂੰ ਉੱਪਰੋਂ ਸਖਤਾਈ ਕੀਤੀ ਹੋਈ ਹੈ ਵੀ ਉਹ ਚਾਰ ਵਜੇ ਘਰਾਂ 'ਚ ਹਨੇਰੇ ਆਉਂਦੇ ਨੇ, ਨਾਲ ਉਹਨਾਂ ਦੇ ਕੋਈ ਅਧਿਕਾਰੀ ਨਹੀਂ, ਕੋਈ ਉਹਨਾਂ ਕੋਲ ਆਇਡੈਂਟੀ ਕਾਰਡ ਨਹੀਂ, ਕੋਈ ਸਾਨੂੰ ਪ੍ਰੂਫ ਹੈ ਨਹੀਂ ਵੀ ਇਹ ਬਿਜਲੀ ਮੁਲਾਜ਼ਮ ਨੇ, ਐਸਡੀਓ ਨੇ, ਕਿਉਂਕਿ ਜਦੋਂ ਆਪਾਂ ਚਿਹਰੇ ਦੇ ਵਾਕਫ ਨਹੀਂ।
ਮੰਨ ਕੇ ਚੱਲੋ ਇੱਕ ਦੋ ਜਣੇ ਪਿੰਡ ਦੇ ਜਾਣਦੇ ਆ, ਬਾਕੀ ਹਜ਼ਾਰ ਘਰ ਹੈ ਜਿਨ੍ਹਾਂ ਦੇ ਉਹ ਬਿਨਾਂ ਗੱਲ ਤੋਂ ਕੰਧਾਂ ਟੱਪਦੇ ਆ। ਜੇ ਉਹ ਚੋਰ ਕਹਿ ਕੇ ਕੁੱਟਦੇ ਆ ਤਾਂ ਵੀ ਘਰ ਵਾਲਾ ਮਰਦਾ। ਸਾਡੇ ਵੱਲੋਂ ਤਾਂ ਇਹੀ ਆ, ਸਾਰੀਆਂ ਯੂਨੀਅਨਾਂ ਵੱਲੋਂ ਅੱਜ ਸੀਗਾ ਵੀ ਤੁਸੀਂ ਆਪਦਾ ਪੱਕਾ ਕੋਈ ਪ੍ਰੂਫ ਹੋਵੇ, ਤੁਹਾਡੇ ਨਾਲ ਕੋਈ ਪੰਚਾਇਤ ਮੈਂਬਰ ਹੋਵੇ, ਤੁਹਾਡੇ ਨਾਲ ਕੋਈ ਪੁਲਿਸ ਵਾਲਾ ਹੋਵੇ, ਤੁਸੀਂ ਗੇਟ ਖੜਕਾਓ ਜੀ, ਸਦਕੇ ਆਓ, ਜਿਹੜੇ ਕੋਈ ਚੋਰੀ ਕਰਦਾ ਫੜੋ। ਪਰ ਉਹਦੇ ਵਿੱਚ ਸਾਡੇ ਮਾਮਲੇ ਕਈ ਨੇ। ਪਿੰਡ ਧੌਲੇ ਦਾ ਹਰਨੈਲ ਸਿੰਘ ਦਾ ਮੀਟਰ ਸੀਗਾ, ਅੱਜ ਤੋਂ ਮੰਨ ਲਓ ਦੋ ਹਜ਼ਾਰ ਤੇਈ ਦੇ ਬਾਰ੍ਹਵੇਂ ਮਹੀਨੇ ਦੇ ਵਿੱਚ ਉਹ ਸੜ ਗਿਆ ਸੀ, ਉਹਨੂੰ ਚੇਂਜ ਕਰਤਾ ਉਹਨਾਂ ਨੇ ਬਿਜਲੀ ਵਾਲਿਆਂ ਨੇ, ਤੇ ਜਿਹੜੀਆਂ ਗੱਲਾਂ ਤੇ ਉਹਨਾਂ ਨੇ ਧਿਆਨ ਦੇਣਾ ਦਿੰਦੇ ਨਹੀਂ। ਉਹ ਮੀਟਰ ਸੜ ਗਿਆ ਤੇ ਉਹਨਾਂ ਨੇ ਚੇਂਜ ਕਰਤਾ। ਚੇਂਜ ਕਰਨ ਤੋਂ ਬਾਅਦ ਚਲੋ ਵੀ ਘਰ ਵਾਲਿਆਂ ਦੇ ਸਹਿਮਤੀ ਹੋ ਗਈ, ਸਾਈਨ ਕਰਕੇ ਲੈ ਗਏ, ਠੀਕ ਹੈ। ਜਦੋਂ ਨਵਾਂ ਲੱਗ ਗਿਆ ਤੇ ਕੋਈ ਦਿੱਕਤ ਨਹੀਂ, ਕਿਸੇ ਨੇ ਕੁਛ ਨਹੀਂ ਦੱਸਿਆ। ਉਹਨਾਂ ਨੂੰ ਬਿੱਲ ਨਹੀਂ ਆਇਆ ਜੀ ਪੰਜ ਛੇ ਮਹੀਨੇ। ਉਹਨਾਂ ਨੇ ਛੇਵੇਂ ਮਹੀਨੇ 'ਚ ਕਹਿੰਦੇ ਵੀ ਤਪੇ ਜਾ ਕੇ ਪਤਾ ਕਰਿਆ ਵੀ ਸਾਨੂੰ ਕੋਈ ਬਿੱਲ ਆਇਆ ਨਹੀਂ, ਕੋਈ ਨਾ ਰੀਡਿੰਗ ਕੱਢਣ ਆਇਆ। ਉਹ ਚਿੱਪ ਵਾਲਾ ਮੀਟਰ ਸੀਗਾ। ਜਦੋਂ ਉਹਨਾਂ ਨੇ ਤਪੇ ਪਤਾ ਕਰਿਆ ਤਾਂ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਮੀਟਰ ਦੇ ਵਿੱਚ ਤੁਸੀਂ ਛੇੜਛਾੜ ਕਰੀ ਸੀ, ਤੁਹਾਨੂੰ ਸਤਾਹਠ ਹਜ਼ਾਰ ਰੁਪਏ ਦਾ ਜੁਰਮਾਨਾ ਪੈ ਗਿਆ, ਸਤਾਰਾਂ ਹਜ਼ਾਰ ਰੁਪਏ ਤੁਹਾਡਾ ਬਿੱਲ ਹੋ ਗਿਆ, ਅਠਾਰਾਂ, ਤੁਹਾਡਾ ਕੁੱਲ ਪਚਾਸੀ ਹਜ਼ਾਰ ਹੋ ਗਿਆ। ਇਹ ਇਹਨਾਂ ਦੀਆਂ ਨਲਾਇਕੀਆਂ ਨੇ ਜਿਹੜੀਆਂ ਹੁਣ ਇਹ ਘਰਾਂ ਦੇ ਵਿੱਚ ਕੰਧਾਂ ਟੱਪਦੇ ਫਿਰਦੇ। ਜਿਹੜਾ ਕੰਮ ਕਰਨ ਵਾਲੇ ਆ ਉਹਨਾਂ ਨੂੰ ਹਾਲਾਂਕਿ ਉਦੋਂ ਹੀ ਦੱਸਦੇ ਵੀ ਤੁਹਾਡੇ ਮੀਟਰ ਦੇ ਵਿੱਚ ਪ੍ਰੋਬਲਮ ਆ ਜਾਂ ਤੁਸੀਂ ਛੇੜਛਾੜ ਕਰੀ ਹੈ। ਉਹਨਾਂ ਦੇ ਮੀਟਰ ਲਾ ਕੇ ਕੋਈ ਉਹਨਾਂ ਨੂੰ ਸੱਤ ਅੱਠ ਮਹੀਨੇ ਕੋਈ ਮੈਸੇਜ ਨਹੀਂ।
ਅੱਜ ਕੀ ਅੱਜ ਕੀ ਪੂਰਾ ਮੈਟਰ ਹੋਇਆ?
ਅੱਜ ਦਾ ਪੂਰਾ ਮੈਟਰ ਇਹੀ ਹੋਇਆ ਵੀਰੇ, ਸਾਡੇ ਵੱਲੋਂ ਇਹੀ ਆ, ਪਹਿਲਾਂ ਵੀ ਇਹਨਾਂ ਨੂੰ ਕਿਹਾ ਹੋਇਆ ਐਸ ਡੀ ਓ ਨੂੰ, ਐਕਸ਼ਨ ਨੂੰ ਵੀ ਸਾਡੇ ਪਿੰਡ ਆਓ, ਜਿਹਦੇ ਮੈਂ ਮਰਜ਼ੀ, ਜੇ ਤੁਹਾਨੂੰ ਲੱਗਦਾ ਕੁੰਡੀਆਂ ਵਾਲਾ ਕੋਈ ਚੱਕਰ ਨਹੀਂ, ਅਸੀਂ ਨਾਲ ਫੜਾਉਣੇ ਆ। ਸਾਡੇ ਵੱਡੇ ਪਿੰਡਾਂ ਵਾਲੇ ਤਾਂ ਸੌ ਸੌ ਵਾਲੇ ਆ, ਵੀ ਤੁਹਾਨੂੰ ਟਰਾਈਡੈਂਟ ਦੇ ਦਿੰਦੇ ਆ, ਲਾਭ ਸਿੰਘ ਉੱਗੋ ਕੇ ਦੇ ਦਿੰਦੇ ਆ, ਜਿੰਨਾ ਸਿੱਧੇ ਮੀਟਰ ਚੱਲੀ ਜਾਂਦੇ ਆ। ਆਹ ਜਿੱਥੇ ਆਪਾਂ ਖੜੇ ਆ ਬਾਰਡਰ ਬਾਕਸ ਤੇ, ਪਾਣੀ ਵਾਲੇ ਸਕੂਲ ਕਹਿੰਦੇ ਇਹਦੇ ਕੋਲੇ ਆ, ਇਹ ਤੇ ਮੀਟਰ ਲੱਗਿਆ ਹੋਇਆ, ਨਵਾਂ ਮੀਟਰ ਲੱਗਿਆ ਚਿੱਪ ਵਾਲਾ। ਉਹਦੇ ਜਾ ਕੇ ਦੇਖੋਗੇ ਬਿਜਲੀ ਉਹਦੀ ਕੱਟੀ ਹੋਈ ਆ, ਉਹ ਗਰਮੀ ਨਾਲ ਹੀ ਚੱਲੀ ਜਾਂਦਾ। ਅਸੀਂ ਇਹ ਚੀਜ਼ਾਂ ਤੋਂ ਹੈਰਾਨ ਇਹਨਾਂ ਦੇ, ਉਹ ਸਿਰਫ ਕੱਲੀ ਧੁੱਪ ਤੇ ਚੱਲੀ ਜਾਂਦਾ ਵੀਰੇ। ਸਾਡੇ ਕੋਲ ਬਕਾਇਦਾ ਵੀਡੀਓ ਪਈਆਂ ਨੇ। ਇਹ ਸਾਨੂੰ ਕਹਿੰਦੇ ਨੇ, ਅਸੀਂ ਕਹਿੰਦੇ ਵੀ ਤੁਹਾਡੇ ਚਿੱਪ ਵਾਲੇ ਮੀਟਰ ਮਾੜੇ ਆ, ਉਹਨਾਂ ਕੰਨੀ ਇਹਨਾਂ ਦਾ ਕੋਈ ਧਿਆਨ ਨਹੀਂ। ਅੱਜ ਇਹ ਜਿਵੇਂ ਆਏ ਨੇ ਘਰਾਂ ਦੇ ਵਿੱਚ ਕੰਧਾਂ ਟੱਪੀਆਂ ਨੇ ਬਕਾਇਦਾ, ਹੋ ਸਕਦਾ ਕਿਸੇ ਘਰੇ ਕੈਮਰੇ ਲੱਗੇ ਹੋਣ ਤਾਂ ਜ਼ਰੂਰ ਅਸੀਂ ਵੀਡੀਓ ਵੀ ਨਾਲ ਦੇਵਾਂਗੇ। ਪਰ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਕੁੰਡੀਆਂ ਫੜਨੀਆਂ ਫੜੋ, ਕੋਈ ਅੱਠ ਵਜੇ ਸੱਤ ਵਜੇ ਦਿਨ ਚੜ੍ਹੇ ਆ ਜਾਓ, ਜੇ ਹਨੇਰੇ ਆਉਣਾ ਸਾਨੂੰ ਕੋਈ ਡਾਊਟ ਨਹੀਂ, ਵੀ ਕੁੰਡੀਆਂ ਫੜ ਲਓ। ਪਰ ਇਹ ਸਾਨੂੰ ਇਹ ਕਹਿੰਦੇ ਵੀ ਇਹ ਚੋਰ ਨੇ, ਅਸੀਂ ਜੇ ਲੱਖ ਚੋਰ ਅਸੀਂ ਕਹਿੰਦੇ ਸਾਨੂੰ ਫੜ ਲਓ ਵੀ, ਪਰ ਤੁਸੀਂ ਆਪਦੇ ਸਹੀ ਢੰਗ ਨਾਲ ਡਿਊਟੀ ਕਰੋ। ਇਹ ਨਾ ਹੋਵੇ ਸਾਡੇ, ਕਿਉਂਕਿ ਚੋਰੀਆਂ ਇੰਨੀਆਂ ਵਧੀਆ ਪਈਆਂ, ਕੇਬਲਾਂ ਵੱਢੀ ਜਾਂਦੇ ਆ ਨਸ਼ੇ ਵਾਲੇ ਆ। ਸਾਡੇ ਪਿੰਡ ਦੇ ਵਿੱਚ ਜਿੱਥੇ ਅੱਜ ਦੀ ਜਿੱਥੇ ਇਹਨਾਂ ਦਾ ਘਰਾ ਹੋਇਆ, ਉਹਦੇ ਨਾਲ ਵਾਲੇ ਘਰੇ ਮਾਤਾ ਦੇ ਕਾਂਟੇ ਘਰੋਂ ਬੈਠੀ ਤੇ ਪੱਟ ਕੇ ਲੈ ਗਏ ਸੀ ਦੁਪਹਿਰੇ ਅੜੀਸਰ ਵਾਲੀ ਸੜਕ ਤੇ। ਅਸੀਂ ਉਸੇ ਕਰਕੇ ਕਹਿੰਦੇ ਆ ਵੀ ਮੰਨ ਲਓ ਇਹ ਮੁਲਾਜ਼ਮ ਅੰਦਰ ਵੜਦੇ ਆ, ਕੰਧ ਟੱਪਦੇ ਆ, ਉਧਰੋਂ ਮੂਹਰੋਂ ਘਰ ਵਾਲੇ ਨੇ ਡਾਂਗ ਮਾਰੀ।
ਅੱਜ ਕਿੰਨੇ ਬੰਦੇ ਟੈਂਕੀ ਚੜ੍ਹੇ ਤੇ ਕੀ ਹੁਣ ਪੂਰਾ ਮਾਮਲਾ ਸਾਹਮਣੇ ਆਇਆ?
ਪੂਰਾ ਮਾਮਲਾ ਅਸੀਂ ਵੀ ਤਿੰਨ ਬੰਦੇ ਅੱਜ ਟੈਂਕੀ ਤੇ ਚੜ੍ਹੇ ਆ। ਸਾਡੇ ਪਿੰਡ ਦੀਆਂ ਜਿੰਨੀਆਂ ਜਥੇਬੰਦੀਆਂ ਨੇ ਸਾਰੀਆਂ ਵੱਲੋਂ ਸਾਰੇ ਸਮਰਥਨ, ਤੁਸੀਂ ਥੱਲੇ ਦੇਖੋਗੇ ਸਾਰੇ ਖੜੇ ਨੇ। ਮਾਮਲਾ ਤਾਂ ਇਹੀ ਆ ਵੀ ਇਸ ਤਾਂ ਕਹਿੰਦੇ ਆ ਵੀ ਉਹਨਾਂ ਨੂੰ ਜਿਹੜੇ ਚੋਰਾਂ ਵਾਂਗੂ ਸਾਡੇ ਆਉਂਦੇ ਨੇ ਘਰਾਂ 'ਚ, ਹਾਲਾਂਕਿ ਉਹ ਸਾਨੂੰ ਚੋਰ ਕਹਿੰਦੇ ਆ, ਪਰ ਆਉਂਦੇ ਖੁਦ ਆਪ ਚੋਰਾਂ ਵਾਂਗੂ ਆ। ਤੁਸੀਂ ਗੇਟ ਖੜਕਾਓ, ਆਓ, ਜਿਹੜੀ ਤੁਹਾਡੀ ਡਿਊਟੀ ਬਣਦੀ ਆ। ਅਸੀਂ ਉਹਨਾਂ ਤੇ ਕਹਿੰਦੇ ਵੀ ਕੋਈ ਐਕਸ਼ਨ ਲੈਤਾ ਜਾਵੇ, ਜਿਹੜੇ ਸਾਨੂੰ ਘਰਾਂ ਦੇ ਵਿੱਚ ਵੀ ਆਪਦੀ ਨਿੱਜੀ ਪ੍ਰਾਪਰਟੀ ਦੇ ਵਿੱਚ ਵੀ ਰਹਿਣ ਨਹੀਂ ਦਿੰਦੇ।
ਮੇਰਾ ਪ੍ਰਦੀਪ ਸ਼ਰਮਾ ਹੈ,
ਅਹ ਪ੍ਰਦੀਪ ਜੀ, ਤੁਸੀਂ ਐਸਡੀਓ
ਐਸਡੀਓ ਦਿਹਾਤੀ ਬਰਨਾਲਾ ਜੀ।
ਅੱਜ ਇੱਥੇ ਪਿੰਡ ਕ- ਕਿਹੜੇ ਪਿੰਡ ਪਹੁੰਚੇ ਸੀ, ਕੀ ਗੱਲ ਸੀ, ਕਿੰਨੇ ਵਜੇ
ਸਾਡੇ ਐਨਫੋਰਸਮੈਂਟ ਡਾਇਰੈਕਟ ਐਨਫੋਰਸਮੈਂਟ ਵਿੰਗ ਵੱਲੋਂ ਸਾਨੂੰ ਡਾਇਰੈਕਸ਼ਨ ਦਿੱਤੀ ਸੀਗੀ, ਜੁਆਇੰਟ ਚੈਕਿੰਗ ਦੀ ਸੀ। ਉਹਦੇ ਸੰਬੰਧ ਦੇ ਵਿੱਚ ਅਸੀਂ ਧੌਲਾ ਪਿੰਡ ਦੇ ਵਿੱਚ ਚੈਕਿੰਗ ਕੀਤੀ ਸੀ। ਸਵੇਰੇ ਲਗਭਗ ਛੇ ਵਜੇ ਤੋਂ ਬਾਅਦ ਚੈਕਿੰਗ ਕੀਤੀ ਸੀਗੀ ਤੇ ਆਰਾਮ ਨਾਲ ਕੁਝ ਚੈਕਿੰਗ ਚੈਕਿੰਗ ਦੌਰਾਨ ਜਿਹੜੀਆਂ ਅਸੀਂ ਚੋਰੀਆਂ ਪਾਈਆਂ ਨੇ, ਉਹਨਾਂ ਤੇ ਕੋਈ ਪ੍ਰੋਬਲਮ ਨਹੀਂ ਆਈ। ਇਹਦਾ ਰਸਤੇ ਜਾ ਰਹੇ ਯੂਨੀਅਨ ਦੇ ਬੰਦੇ ਨੁਮਾਇੰਦੇ ਸੀਗੇ, ਉਹਨਾਂ ਨੇ ਸਾਨੂੰ ਬਿਨਾਂ ਵਜ੍ਹਾ ਤੋਂ ਰੋਕਿਆ।
ਕੀ ਗੱਲ ਹੋਈ, ਕੀ ਕਾਰਨ ਕੇ ਦੱਸੇ ਗਏ?
ਰੋਕ ਕੇ ਅਸੀਂ ਪੁੱਛਿਆ ਵੀ ਕੀ ਕਾਰਨ ਹੈ ਜੋ ਚਿੱਪ ਵਾਲੇ ਮੀਟਰ ਜੀ, ਬਸ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹੇ। ਅਸੀਂ ਕਿਹਾ ਜੀ ਤੁਸੀਂ ਚੋਰੀ ਦੀ ਰੋਕਣਾ? ਉਹ ਕਹਿੰਦੇ ਨਹੀਂ, ਚੋਰੀ ਤਾਂ ਅਸੀਂ ਚੋਰੀ ਦੇ ਤਾਂ ਹੱਕ 'ਚ ਹੀ ਨਹੀਂ ਹੈਗੇ ਚੋਰੀ ਦੇ, ਪਰ ਕਹਿੰਦੇ ਪਬਲਿਕਲੀ ਕਹਿੰਦੇ ਇਹ ਨੇ, ਬਟ ਕਰਦੇ ਮਦਦ ਉਹ ਚੋਰਾਂ ਦੀ ਨੇ।
ਅ, ਅਸਲ 'ਚ, ਅ, ਕੁੰਡੀਆਂ ਫੜੀਆਂ ਗਈਆਂ?
ਕੁੰਡੀਆਂ ਬਿਲਕੁਲ ਫੜੀਆਂ ਗਈਆਂ, ਸਾਡੇ ਕੋਲ ਵੀਡੀਓਗ੍ਰਾਫੀ ਹੈ, ਪੰਜ ਘਰਾਂ ਦੀਆਂ ਚੋਰੀਆਂ ਫੜੀਆਂ ਗਈਆਂ ਨੇ, ਹਰੇਕ ਚੀਜ਼ ਦਾ ਸਬੂਤ ਹੈ ਸਾਡੇ ਕੋਲੇ। ਕੋਈ ਅਸੀਂ ਕਿਸੇ ਦੀ ਕੋਈ ਕੰਧ ਨਹੀਂ ਟੱਪੀ, ਅਸੀਂ ਕੋਈ ਕੁਛ ਨਹੀਂ ਕੀਤਾ, ਗੇਟ ਖੁਲ੍ਹਾ ਕੇ ਚੋਰੀਆਂ ਫੜੀਆਂ ਨੇ ਅਸੀਂ। ਬਿਲਕੁਲ ਆਰਾਮ ਨਾਲ ਚੈਕਿੰਗ ਹੋਈ, ਚੈਕਿੰਗ ਜਿੱਥੇ ਚੈਕਿੰਗ ਹੋਈ ਉੱਥੇ ਕੋਈ ਪ੍ਰੋਬਲਮ ਨਹੀਂ ਆਈ।
ਕਿੰਨੇ ਬੰਦੇ ਟੀਮ ਪਹੁੰਚੀ ਸੀ ਜੀ?
ਸਾਡੇ ਛੇ ਬੰਦੇ ਦੀ ਟੀਮ ਸੀਗੀ,
ਕਿੰਨੇ ਕੁ ਮੁਲਾਜ਼ਮ ਟੋਟਲ?
ਛੇ ਮੁਲਾਜ਼ਮ ਸੀ ਜੀ ਇੱਥੇ।
ਤੇ ਉਸ ਤੋਂ ਬਾਅਦ ਇਹਨਾਂ ਨੇ ਤੁਹਾਨੂੰ ਇੱਥੇ ਉਦੋਂ ਇੱਥੇ ਹੀ ਰੱਖੇ ਬਿਠਾ?
ਹਾਂਜੀ ਹਾਂਜੀ, ਸਵੇਰੇ ਸਾਢੇ ਛੇ ਵਜੇ ਸੱਤ ਵਜੇ ਤੋਂ ਬਾਅਦ ਅਸੀਂ ਇੱਥੇ ਹੀ ਹੈਗੇ ਤੇ ਸਾਨੂੰ ਹੁਣ ਦਬਾਅ ਬਣਾਇਆ ਰਿਹਾ ਜਾਇਆ ਜਾ ਰਿਹਾ ਵੀ ਜਿਹੜੇ ਤੁਸੀਂ ਚੋਰੀਆਂ ਪਾਈਆਂ ਉਹਦੇ ਪੈਸੇ ਨਾ ਪਾਏ ਜਾਣ। ਅਸੀਂ ਉਸਦੇ ਉਸਦੇ ਇੱਕ ਪ- ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ। ਜਿਹੜੀਆਂ ਚੋਰੀਆਂ ਪੈ ਗਈਆਂ, ਜੋ ਕਾਨੂੰਨ ਦੇ ਮੁਤਾਬਕ, ਜੋ ਮਹਿਕਮੇ ਦੀ ਹਦਾਇਤਾਂ ਮੁਤਾਬਕ ਅਸੀਂ ਉਹ ਕਾਰਵਾਈ ਕਰਾਂਗੇ।
ਅ, ਤੁਹਾਡੇ ਜਥੇਬੰਦੀ ਮੁਲਾਜ਼ਮ ਸਾਰੇ ਮੈਂ
ਸਾਡੇ ਮੁਲਾਜ਼ਮ ਜਥੇਬੰਦੀਆਂ ਸਾਰੀਆਂ ਨਾਲ ਨੇ। ਸਾਡੇ ਮੁਲਾਜ਼ਮ ਜਥੇਬੰਦੀਆਂ ਦਾ ਵੀ ਇਹੀ ਫੈਸਲਾ ਹੈਗਾ ਕਿ ਵੀ ਚੋਰੀ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਕਿਸਾਨ ਯੂਨੀਅਨਾਂ ਕਹਿੰਦੀਆਂ ਇਹ ਨੇ ਕਿ ਵੀ ਅਸੀਂ ਚੋਰੀ ਦੀ ਮਦਦ ਨਹੀਂ ਕਰਦੇ, ਪਰੰਤੂ ਇੱਥੇ ਦੇਖਣ ਨੂੰ ਆਇਆ ਕਿ ਉਹ ਚੋਰਾਂ ਦੀ ਮਦਦ ਕਰ ਰਹੇ ਨੇ।
ਕੀ ਚਾਹੁੰਦੇ ਹੋ ਤੁਸੀਂ, ਮਤਲਬ ਸਿਸਟਮੈਟਿਕ ਲੋਕਾਂ ਦੀ?
ਨਹੀਂ, ਸਾਨੂੰ ਇਹ ਹੈ ਵੀ ਕਿਸਾਨ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਜੀ, ਉਹ ਉਹਨਾਂ ਨੂੰ ਇੱਥੇ ਦੇਖਣਾ ਚਾਹੀਦਾ ਵੀ ਥੱਲੇ ਜਿਹੜਾ ਲੈਵਲ ਤੇ ਹੈ ਵੀ ਕੀ ਉਹ ਵਾਕਈ ਜੋ ਕਹਿੰਦੇ, ਕਹਿਣੀ ਤੇ ਕਥਨੀ 'ਚ ਫਰਕ ਹੈ ਕਿ ਨਹੀਂ ਹੈ।
ਕਿਉਂਕਿ ਤੁਸੀਂ ਤਾਂ ਹਮੇਸ਼ਾ ਤੁਹਾਡੇ ਮੁਲਾਜ਼ਮ ਤੇ ਕਿਸਾਨਾਂ ਦੇ ਨਾਲ ਹਰ ਇੱਕ ਸੰਘਰਸ਼ ਰਹੇ ਆ।
ਇਹ ਕਿਸਾਨਾਂ ਦੇ ਨਾਲ ਹੁੰਦੇ, ਜਿੱਥੇ ਉਹ ਸਹੀ ਹੁੰਦੇ ਨੇ ਅਸੀਂ ਉਹਨਾਂ ਦੇ ਨਾਲ ਹੁੰਦੇ ਹਾਂ, ਜਿੱਥੇ ਅਸੀਂ ਸਹੀ ਹੁੰਦੇ ਹਾਂ ਜਿੱਥੇ ਨਾ, ਪਰ ਇਸ ਇਸ ਜਗ੍ਹਾ ਦੇ ਵਿੱਚ ਉਹ ਬਿਲਕੁਲ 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 ਗਲਤ ਨੇ, ਕਿਉਂਕਿ ਅਸੀਂ ਚੋਰੀਆਂ ਫੜੀਆਂ ਨੇ। ਚੋਰੀਆਂ ਫੜਨ ਦੇ ਵਿੱਚ ਅਸੀਂ ਕੋਈ ਗਲਤੀ ਨਹੀਂ ਕੀਤੀ, ਕੋਈ ਮਹਿਕਮੇ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਸਾਰਾ ਕਾਰਵਾਈ ਕੀਤੀ ਹੈ, ਪਰੰਤੂ ਉਹ ਹੁਣ ਛੁਡਾਉਣਾ ਚਾਹੁੰਦੇ ਨੇ।
ਇੱਕ ਪਾਸੇ ਹੁਣ ਕਿਸਾਨ ਦੇ ਸੜਕ ਇੱਕ ਪਾਸੇ ਧਰਨਾ ਲਾਈ ਬੈਠੇ, ਇੱਕ ਪਾਸੇ ਟੈਂਕੀ ਚੜ੍ਹ ਗਏ ਨੇ ਤੇ ਪਿੰਡ ਦੇ।
ਹਾਂਜੀ ਹਾਂਜੀ, ਉਹ ਉਹਨਾਂ ਦੀ ਮਰਜ਼ੀ ਹੈ ਜੀ, ਉਹ ਕਰ ਸਕਦੇ ਨੇ, ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈਗਾ ਕਿ ਜੋ ਮਰਜ਼ੀ ਕਰਨ, ਪਰ ਉਹ ਜਿਹੜੀ ਪ- ਪ- ਪਿੱਛੇ ਬਿ- ਇਹਨਾਂ ਦੇ ਬਿਹਾਈਂਡ ਰੀਜ਼ਨ ਇਹ ਹੈ ਵੀ ਇਹ ਚੋਰੀ ਛੁਡਾਉਣੀ ਹੈ, ਉਹ ਅਸੀਂ ਉਹਨਾਂ ਨੂੰ ਚੋਰੀ ਨਹੀਂ ਛੱਡ ਸਕਦੇ।
ਉਹਨਾਂ ਵੱਲੋਂ ਆਖਿਆ ਗਿਆ ਘਰੇ ਵੜੇ ਗਏ ਵਿੱਚ ਦਸ ਬੰਦੇ।
ਉਹ ਕਹਿੰਦੇ ਟੱਪ ਟੁੱਪ ਕੇ ਅੰਦਰ ਆਏ ਉਹਨਾਂ ਨੇ।
ਬਿਲਕੁਲ ਬਿਲਕੁਲ ਬੇਬੁਨਿਆਦ ਹੈ ਜੀ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਜਿਨ੍ਹਾਂ ਦੇ ਚੋਰੀਆਂ ਕੀ ਫੜੀਆਂ ਨੇ ਅਸੀਂ, ਤੁਸੀਂ ਉਹਨਾਂ ਦੇ ਘਰੇ ਜਾ ਸਕਦੇ ਹੋ। ਅਸੀਂ ਬਹੁਤ ਪ੍ਰੇਮ ਨਾਲ ਪ੍ਰੇਮ ਨਾਲ ਭੈਣ ਜੀ ਵੀਰ ਜੀ ਕਹਿ ਕੇ ਚੋਰੀਆਂ ਫੜੀਆਂ ਨੇ ਅਸੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਕਿਤੇ ਕੋਈ ਐ- ਇੱਕ ਐਪੀਸੋਡ ਹੀ ਨਹੀਂ ਹੋਇਆ ਚੋਰੀ ਵਾਲੀ ਥਾਂ ਤੇ। ਐਪੀਸੋਡ ਚੋਰੀ ਅਸੀਂ ਜਾ ਰਹੇ ਸੀ, ਰਸਤੇ ਦੇ ਵਿੱਚ ਸਾਨੂੰ ਘੇਰਿਆ ਗਿਆ।
ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ।
ਦਰਸ਼ਨ ਸਿੰਘ, ਜਿਹੜਾ ਅੱਜ ਦਾ ਅਹ, ਜਿਹੜਾ ਬਿਜਲੀ ਮੁਲਾਜ਼ਮਾਂ ਨੇ ਕੀ ਚੱਕਰ ਪਿਆ ਤੇ ਕੀ ਕਿਸ ਕਰਕੇ ਅੱਜ ਸਾਰੇ ਉਧਰ ਕਿਸਾਨ ਪ- ਪਿੰਡ ਦੇ ਲੋਕ ਚ ਟੈਂਕੀ ਦੇ ਵੀ ਚੜੇ, ਧਰਨਾ ਵੀ ਲੱਗਿਆ, ਰੋਡ ਵੀ ਜਾਮ ਹੈ, ਮੁਲਾਜ਼ਮ ਵੀ ਕਹਿ ਰਹੇ ਸਾਨੂੰ ਤਾਂ ਰੋਕਿਆ ਗਿਆ।
ਬਿਲਕੁਲ, ਇਹ ਮਸਲਾ ਇਹ ਹੈ ਜੀ, ਜਦੋਂ ਅਸੀਂ ਕੰਮ ਕਰਾਉਣ ਜਾਂਦੇ ਹਾਂ ਕੋਈ ਗ੍ਰਿਡ ਦੇ ਵਿੱਚ, ਉਦੋਂ ਤਾਂ ਕਹਿੰਦੇ ਸਾਡੀ ਨੌ ਵਜੇ ਡਿਊਟੀ ਆ। ਫਿਰ ਕਿੱਥੋਂ ਦਾ ਅਸੂਲ ਆ ਗਿਆ ਵੀ ਅੱਜ ਸੱਤ ਮਤਲਬ ਵੀ ਪ- ਪੰਜ ਵਜੇ ਆ ਕੇ ਰੇਡ ਮਾਰ ਦਿਓ ਕਿਸੇ ਸੁੱਤੇ ਪਿਆਂ ਤੇ?
ਤੇ ਰੇਡ ਮਾਰਨ ਤੋਂ ਕੰਧਾਂ ਟੱਪ ਕੇ ਜਾਣਾ ਕਿਸੇ ਦੇ ਘਰੇ, ਗਾਹਾਂ ਮਾਈਆਂ ਧਾਰ ਕੱਢੀ ਜਾਂਦੀਆਂ ਸੀ, ਉਹ ਗਾਹਾਂ ਜੋ ਕੰਧ ਟੱਪ ਕੇ ਗਏ, ਮੈਂ ਮੈਂ ਲੱਗੀ, ਸਾਰਾ ਦੁੱਧ ਡੁੱਲ ਗਿਆ, ਬੱਚੇ ਵੀ ਦੁੱਧ ਤੋਂ ਬਿਨਾਂ ਪਏ ਨੇ, ਸਾਰਾ ਦਿਨ ਕੱਢਿਆ ਉਹਨਾਂ ਨੇ ਦੁੱਧ ਤੋਂ ਬਿਨਾਂ। ਦੱਸੋ ਕਿੱਥੋਂ ਦਾ ਇਹ ਅਸੂਲ ਆ ਵੀ ਜੇ ਕੋਈ ਚੋਰੀ ਫੜਨੀ ਆ ਕਿਸੇ ਬੰਦੇ ਨੂੰ, ਆਪਦੇ ਪਿੰਡ ਦੇ ਨੂੰ ਨਾਲ ਮੋਹਤਬਰ ਨੂੰ ਲੈ ਕੇ ਆਉਣ, ਇਹਨਾਂ ਦੇ ਕਾਰਡ ਗਲਾਂ 'ਚ ਪਾਏ ਹੋਏ ਨੇ, ਸਾਨੂੰ ਕੀ ਸਬੂਤ ਆ? ਸਾਡੀਆਂ ਦਾ ਮੋਟਰਾਂ ਦੀਆਂ ਕੇਬਲਾਂ ਸਾਰੀਆਂ ਚੋਰੀ ਹੋਈ ਜਾਂਦੀਆਂ ਰੋਜ਼, ਸਾਨੂੰ ਕੀ ਪਤਾ ਇਹ ਬਿਜਲੀ ਬੋਰਡ ਵਾਲੇ ਨੇ? ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਫਿਰ ਸਮੇਂ ਨਾਲ ਆਉਣ, ਜਦੋਂ ਅਸੀਂ ਗੇਟ ਖੋਲ੍ਹਦੇ ਹਾਂ, ਸਾਡੇ ਗੇਟ ਖੜਕਾਉਣ, ਗੇਟ ਗੇਟ ਖੋਲਾਂਗੇ ਅਸੀਂ, ਕਿਉਂ ਅਸੀਂ ਚੋਰ ਹੀ ਨਹੀਂ ਜਦੋਂ। ਪਰ ਸਾਨੂੰ ਜਾਣ ਬੁੱਝ ਕੇ ਚੋਰ ਬਣਾਇਆ ਗਿਆ। ਅੱਜ ਹੁਣ ਗੱਲ ਕਿੱਥੇ ਖੜੀ ਆ? ਹੁਣ ਕਹਿੰਦੇ ਵੀ ਚਾਹੇ ਜੁਰਮਾਨਾ ਥੋੜ੍ਹਾ ਥੋੜ੍ਹਾ ਕਰ ਦਈਏ ਜਿਹੜੇ ਸੱਤ ਅੱਠ ਘਰਾਂ 'ਚ ਵੜੇ ਨੇ। ਅਸੀਂ ਕਹਿੰਦੇ ਵੀ ਨਹੀਂ ਕਰਨ ਦੇਣਾ, ਵੀ ਅਸੀਂ ਇਸੇ ਕਰਨੇ ਨੇ, ਛੁਡਾਉਣੇ ਤਾਂ ਤਾਂ ਕਹੀਏ ਅਸੀਂ ਜੇ ਉਹ ਕੋਈ ਫੜਿਆ ਗਿਆ ਹੋਵੇ। ਉਹ ਗੱਡੀ ਖੜੀ ਉਹਨਾਂ ਦੀ, ਗੱਡੀ 'ਚ ਦਿਖਾਓ ਕਿ ਤਾਰ।
ਉਹਨਾਂ ਵੱਲੋਂ ਆਖਿਆ ਸਾਡੇ ਕੋਲ ਵੀਡੀਓ ਮੌਕੇ ਤੇ ਜੀ।
ਵੀਡੀਓ ਇਕੱਲੇ ਜੋੜ ਨੰਗੇ ਦੀ ਬਣੀ ਬਣੀ ਵੀ ਆ, ਜੋੜ ਨੰਗਾ ਕਿਸੇ ਤਾਰ ਦਾ ਹੋਵੇ, ਉਹ ਬਿਜਲੀ ਵਾਲਿਆਂ ਦਾ ਕੰਮ ਆ ਢੱਕਣਾ ਉਹਨੂੰ, ਸਾਡਾ ਕੰਮ ਨਹੀਂ। ਪਿੱਛੇ ਇੱਥੇ ਇੱਕ ਲਾਈਨ ਕੱਢਣੀ ਆ, ਉਹ ਗਿਆਰਾਂ ਸੌ ਵੋਲਟ ਦੀ ਲਾਈਨ ਆ, ਉਹਦੇ ਨਾਲ ਬੰਦਾ ਸੌ ਬੰਦਾ ਵੀ ਮਰ ਲੱਗ ਕੇ ਮਰ ਗਿਆ, ਇੱਕ ਜ਼ਖਮੀ ਹੋ ਗਿਆ ਸੀ। ਤੇ ਹੁਣ ਉਹ ਮਜ਼ਦੂਰਾਂ ਦੇ ਵਿਹੜੇ 'ਚ ਵੀ ਲੰਘਦੀ ਆ, ਉਹਦੇ 'ਚ ਅੱਠ ਲੱਖ ਨੌ ਲੱਖ ਰੁਪਇਆ ਖਰੇ ਪਾ ਪਾ ਕੇ ਭੇਜ ਦਿੰਦੇ ਨੇ ਵੀ ਇਹ ਲਾਉਣ ਲਾਈਨ ਕਢਾਉਣੀ ਆ ਤਾਂ ਇਹ ਤਾਂ ਨਿਕਲੂਗੀ। ਵੀ ਉਸ ਸਮੇਂ ਤਾਂ ਸਾਡੇ ਕੋਲ ਟਾਈਮ ਤਾਂ ਹੈ ਨਹੀਂ। ਇੱਕ ਇੱਥੇ ਤਾਰ ਪਈ ਆ, ਪੰਜ ਕਿੱਲਿਆਂ ਦੀ ਲਾਈਨ ਜਾਂਦੀ ਆ, ਉਹ ਉਹਨਾਂ ਨੂੰ ਖੰਭੇ ਨਹੀਂ ਦਿੱਤੇ ਹਜੇ ਤੱਕ। ਵੀ ਮਤਲਬ ਸਾਨੂੰ ਪਰੇਸ਼ਾਨ ਕਰਕੇ ਅਸਲੀ ਉਹੀ ਮੋਦੀ ਵਾਲੇ ਲੱਛਣਾਂ ਤੇ ਆਏ ਹੋਏ ਨੇ ਸਾਰੇ, ਵੀ ਕਿਸਾਨ ਤੋਂ ਜਾਇਦਾਦ ਕਿਹੜੇ ਢੰਗ ਨਾਲ ਖੋਹੀਏ। ਸਾਨੂੰ ਪਰੇਸ਼ਾਨ ਕਰਕੇ ਇੱਕ ਮੀਟਰ ਇੱਥੇ ਲੱਗਿਆ ਹੋਇਆ, ਤੁਹਾਨੂੰ ਮੈਂ ਉਹ ਜਾਣਕਾਰੀ ਲਈ ਦੱਸ ਦਿਆਂ, ਜਿਹੜੇ ਚਿੱਪ ਵਾਲੇ ਮੀਟਰ ਆਉਂਦੇ ਨੇ, ਇਹ ਜਦੋਂ ਲਾਈਟ ਵੀ ਚਲੀ ਜਾਂਦੀ ਆ, ਧੁੱਪ ਨਾਲ ਵੀ ਚੱਲਦੇ ਨੇ ਇਹ। ਇੱਥੇ ਮੀਟਰ ਲੱਗਿਆ ਹੋਇਆ ਪਿੰਡ 'ਚ ਇੱਕ, ਜਿਹਨੂੰ ਡੇਢ ਮਹੀਨਾ ਹੋਇਆ, ਉਹਨੇ ਯੂਨਿਟ ਕਿੰਨੀ ਕੱਢੀ ਆ? ਪੈਂਤੀ ਸੌ। ਡੇਢ ਮਹੀਨੇ 'ਚ ਪੈਂਤੀ ਸੌ ਯੂਨਿਟ ਕੱਢਤੀ ਉਹਨੇ। ਸੋ ਅਸੀਂ ਦਿਖਾ ਸਕਦੇ ਹੁਣ ਅਸੀਂ ਵਾਟਰ ਬਾਕਸ 'ਚ ਬੈਠੇ, ਉੱਥੇ ਚਿੱਪ ਵਾਲਾ ਮੀਟਰ ਲੱਗਿਆ ਪਿਆ, ਉਹ ਵਾਟਰ ਬਾਕਸ ਲਾਈਟ ਕੱਟੀ ਤੋਂ ਵੀ ਮੋਟਰ ਬੰਦ ਕਰਤੀ, ਫਿਰ ਵੀ ਚੱਲਦਾ ਗਾ। ਫਿਰ ਦੱਸੋ ਕਿੱਧਰ ਨੂੰ ਜਾਊਗਾ ਕਿਸਾਨ? ਇੱਕ ਹੋਰ ਇੱਥੋਂ ਦਾ ਮਸਲਾ ਆਇਆ, ਉਹ ਮੀਟਰ ਪੱਟ ਕੇ ਲੈ ਗਏ, ਉਹ ਮੀਟਰ ਪੱਟ ਕੇ ਲਗਾਏ ਜਦੋਂ, ਉਦੋਂ ਬਾਅਦ ਕਹਿੰਦੇ ਅਸੀਂ ਚੈਕਿੰਗ ਕੀਤੀ, ਉਹਨੂੰ ਸਤਾਹਠ ਹਜ਼ਾਰ ਰੁਪਇਆ ਜੁਰਮਾਨਾ ਪਾਤਾ।
ਪਰ ਉਹ ਕਹਿੰਦੇ ਅਸੀਂ ਮੀਟਰ ਵਾਸਤੇ ਨਹੀਂ ਆਏ ਸੀ, ਅਸੀਂ ਚੈਕਿੰਗ ਨੂੰ ਆਏ ਸੀ।
ਚੈਕਿੰਗ ਕਰਨ ਅਸੀਂ ਕਹਿੰਦੇ ਵੀ ਚੈਕਿੰਗ ਦਾ ਅਸੀਂ ਵਿਰੋਧ ਨਹੀਂ ਕਰਦੇ, ਪਰ ਟਾਈਮ ਹੋਣਾ ਚਾਹੀਦਾ ਕੋਈ।
ਹੁਣ ਮਸਲਾ ਕਿੱਥੇ ਖੜਾ, ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਵੀ ਜਿਵੇਂ ਤੁਸੀਂ ਆਏ ਹੋ ਉੱਥੇ ਵਗ ਜਾਓ। ਜਿਹੜੇ ਤੁਹਾਡੇ ਮੁਲਾਜ਼ਮ ਨੇ ਸਾਡੇ ਨਾਲ ਬਦਸਲੂਕੀ ਕੀਤੀ ਸਾਡੇ ਬੰਦਿਆਂ ਨਾਲ, ਉਹ ਮਾਫੀ ਮੰਗ ਲਿਆ ਕੇ ਇੱਥੇ ਹੀ ਖੜੀ ਹੈ ਟੈਂਕੀ ਤੇ।
ਕਿਹੜੇ ਹੋਏ ਟੈਂਕੀ ਤੇ ਚੜੇ ਹੋਇਆ।
ਉਹ ਆਪਣੇ ਕਿਸਾਨ ਹੀ ਨੇ ਉਹ ਜਿਹੜੇ ਜਿਨ੍ਹਾਂ ਨੇ ਮਤਲਬ ਤੰਗ ਕੀਤਾ ਉਹਨਾਂ ਨੂੰ। ਜਦੋਂ ਉਹਨਾਂ ਨੇ ਹੱਲ ਨਾ ਹੁੰਦਾ ਦੇਖ ਕੇ, ਉਹ ਸਾਢੇ ਕੁ ਬਾਰਾਂ ਵਜੇ ਮਜਬੂਰ ਨਾ ਹੋ ਕੇ ਹੋ ਕੇ ਟੈਂਕੀ ਤੇ ਜਾ ਚੜੇ, ਜਦੋਂ ਪ੍ਰਸ਼ਾਸਨ ਨੇ ਕੋਈ ਹੱਲ ਹੀ ਨਾ ਕੀਤਾ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਸਾਡੇ ਲੋਕਾਂ ਨੂੰ ਸਾਡਾ ਪਿੰਡ ਦਾ ਮੋਹਤਬਰ ਬੰਦਾ ਲੈ ਕੇ ਜੇ ਚੈਕਿੰਗ ਕਰਨੀ ਆ ਜਾਓ।
ਤੇ ਸਾਡੇ ਚੋਰੀਆਂ ਹੁੰਦੀਆਂ ਨੇ, ਸਾਨੂੰ ਕੀ ਪਤਾ ਚੋਰ ਇਹੀ ਨਾ ਹੁਣ ਸਾਨੂੰ ਆਪਾਂ ਨੂੰ ਕੀ ਪਤਾ ਕੁਛ ਵੀ ਅਗਰ ਪੈਂਟ ਸਾਲ ਦਾ ਪਾਏ ਨੇ ਆ ਗਏ, ਜੇ ਸਾਨੂੰ ਮੁਲਾਜ਼ਮ ਦਾ ਕੀ ਪਤਾ ਲੱਗੂ? ਕਾਰਡ ਪਾਇਆ ਹੋਵੇ ਗਲ 'ਚ ਸਾਨੂੰ ਪਤਾ ਲੱਗ ਜੇ। ਹੁਣ ਪੰਜਾਬ ਪੁਲਿਸ ਆ ਗਈ, ਪੁਲਿਸ ਦੇ ਵਰਦੀ ਪਾਈ ਆ, ਜੇਬਾਂ ਤੇ ਉਹ ਲੱਗੀਆਂ ਨੇ ਇਹਨਾਂ ਦੇ ਨੌ ਪਲੇਟਾਂ, ਇਹਨਾਂ ਦੇ ਲਾ ਦੇਣ ਪਾਵਰਕੌਮ ਵਾਲੇ। ਠੀਕ ਹੈ ਜੀ।
ਇਹ ਪਿੰਡ ਦੇ ਵਿੱਚ ਕੋਈ ਬਿਜਲੀ ਮੁਲਾਜ਼ਮ ਇੱਥੇ ਰਹਿੰਦਾ ਜੇਈ, ਉਹਨੇ ਕੋਈ ਇਹਨਾਂ ਨੂੰ ਮਾੜਾ ਮੋਟਾ ਧੱਕਾ ਧੁੱਕਾ ਮਾਰਿਆ, ਜਿਹਦੇ ਕਰਕੇ ਇਹ ਅਨਾਇਡ ਹੋਏ ਸੀਗੇ ਤੇ ਉਹਦੇ ਤੋਂ ਸੌਰੀ ਕੰਮ ਕਰਾਉਣਾ ਚਾਹੁੰਦੇ ਸੀ। ਉਹ ਬੰਦਾ ਮਿਲਿਆ ਨਹੀਂ ਗਿਆ, ਉਹ ਹੁਣ ਪ੍ਰੋਡਿਊਸ ਨਹੀਂ ਹੋ ਰਿਹਾ। ਇਸ ਕਰਕੇ ਇਹਨਾਂ ਦੀ ਹੁਣ ਗੱਲਬਾਤ ਚੱਲ ਰਹੀ ਹੈ ਵੀ ਇਹਨਾਂ ਦਾ ਕਿਵੇਂ ਕੰਪਰੋਮਾਈਜ਼ ਹੁੰਦਾ। ਜਦੋਂ ਕੰਪਰੋਮਾਈਜ਼ ਹੋਊਗਾ ਤੁਹਾਨੂੰ ਦੱਸ ਦਿਆਂਗੇ।
ਉਹ ਕਹਿੰਦੇ ਕਿ ਅਸੀਂ ਰੇਡ ਕਰਨ ਆਏ ਸੀ ਤੇ ਪੁਲਿਸ ਅਹ, ਤੇ ਪਿੰਡ ਵਾਲੇ,
ਬਾਕੀ ਗੱਲਾਂ ਸਰ ਉਹੀ ਦੱਸ ਸਕਦੇ ਆ।
ਤੇ ਹਜੇ ਕੋਈ ਮਸਲਾ ਹੱਲ ਹੋਇਆ ਤਾਂ ਟੈਂਕੀ ਤੇ ਵੀ ਕਿਸਾਨ ਜਾਂ ਪਿੰਡ ਵਾਲੇ ਚੜੇ ਹੋਏ ਨੇ,
ਉਹ ਸਰ ਮਸਲਾ ਹੱਲ ਹੋਣ ਤੇ ਦੱਸ ਸਕਦਾ ਮੈਂ।
ਟੈਂਕੀ ਤੇ ਜੋ ਚੜੇ ਹੋਏ ਉਹਨਾਂ
ਉਹ ਫਿਰ ਆਪਣਾ ਪ੍ਰੋਟੈਸਟ ਕਰਦੇ ਆ।
ਤੇ ਹਜੇ ਮਸਲਾ ਹਜੇ ਕੋਈ ਹੱਲ ਨਹੀਂ ਹੋਇਆ ਜੀ।
ਕੱਲ੍ਹ ਹੀ ਗੱਲਬਾਤ ਚੱਲ ਰਹੀ ਹੈ।